ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿਟ ਆਰਮੀ ਅਕੈਡਮੀ, ਜਿਹਨੂੰ ਪੁਲਿਸ ਫੈਕਟਰੀ ਕਹਿੰਦੇ ਨੇ। ਤੇ ਆਪਾਂ ਇੱਥੇ ਇੱਕ ਜੋ ਪਰਮਾਤਮਾ ਨੇ ਕੰਮ ਬਖਸ਼ਿਆ ਮੈਨੂੰ, ਉਹਦੇ ਵਿੱਚ ਹਿੱਸਾ ਪਾਉਣ ਦੇ ਲਈ ਮੈਂ ਹਰ ਰੋਜ਼ ਆਪਣਾ ਜੀ ਤੋੜ ਮਿਹਨਤ ਕਰ ਰਿਹਾ, ਜਿੰਨਾ ਹੋ ਸਕਦਾ ਆਪਣਾ ਹਰ ਰੋਜ਼ ਬੈਸਟ ਦੇਣ ਦੀ ਕੋਸ਼ਿਸ਼ ਕਰਦਾ। ਆਪਣੀ ਅਕੈਡਮੀ ਨੂੰ ਪੁਲਿਸ ਫੈਕਟਰੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇੱਥੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਸਰਕਾਰੀ ਨੌਕਰੀ ਵੱਲ ਦੀ ਜਿਹੜੀ ਤਿਆਰੀ ਕਰਵਾਈ ਜਾਂਦੀ ਹੈ। ਤੇ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਚੈਨਲ ਸਬਸਕ੍ਰਾਈਬ ਕਰ ਲਿਓ, ਨੀਚੇ ਜਾ ਕੇ ਵੀਡੀਓਜ਼ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਚੈਨਲ ਕਿਸ ਰਿਲੇਟਡ ਹੈ ਸਾਰਾ। ਤੇ ਅੱਜ ਆਪਣਾ ਇਹ ਪੰਜਾਬ ਪੁਲਿਸ ਕਾਂਸਟੇਬਲ ਵਾਲੇ ਬੱਚਿਆਂ ਤੁਹਾਨੂੰ ਦਿਖਾ ਰਿਹਾ ਜੋ ਬੈਚ ਚੱਲ ਰਿਹਾ। ਅੱਜ ਬੱਚਿਆਂ ਦਾ ਵਰਕਆਊਟ ਹੋ ਚੁੱਕਿਆ ਜੀ। ਅੱਜ ਸਮਰਿੰਟਾ ਸੀਗਾ ਸੌ ਮੀਟਰ ਦੀ, ਹੁਣ ਬੱਚਿਆਂ ਦੀ ਸਟ੍ਰੈਚਿੰਗ ਚੱਲ ਰਹੀ ਹੈ। ਆਜੋ ਸੈਕਿੰਡ ਗਰੁੱਪ ਵਾਲੀ ਚੱਲਦੇ। ਉਸ ਤੋਂ ਪਹਿਲਾਂ ਤੁਹਾਨੂੰ ਤੁਹਾਨੂੰ ਬਿਮਾਰ ਪਾਰਟੀ ਵੱਲ ਦਿਖਾ ਦਈਏ। ਬਿਮਾਰ ਪਾਰਟੀ ਉਹ ਬੈਠੀ, ਜ਼ੂਮ ਕਰ ਦਿਓ ਜੀ ਤੇ ਬਿਮਾਰ ਪਾਰਟੀ ਵੱਲ। ਇਹ ਬਿਮਾਰ ਬੱਚੇ ਨੇ ਸਾਡੇ, ਆਓ ਬੈਠੇ ਨੇ ਕੁਛ। ਚਲੋ ਆ ਜਾਓ। ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਬੱਚਿਆਂ ਦਾ ਬੈਚ ਚੱਲ ਰਿਹਾ, ਠੀਕ ਹੈ। Punjab Police Constable, jail warden, Chandigarh police, ਸਾਰੇ ਬੱਚਿਆਂ ਦਾ ਅਲੱਗ-ਅਲੱਗ। ਬਹੁਤ ਹੀ ਘੱਟ ਫੀਸ ਦੇ ਵਿੱਚ ਤੁਸੀਂ ਇੱਥੇ ਆ ਕੇ ਮੇਰੇ ਕੋਲ ਤਿਆਰੀ ਕਰ ਸਕਦੇ ਹੋ। ਪੂਰੇ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸ਼ਹਿਰ ਤੋਂ ਬੱਚੇ ਆਏ ਹੋਏ ਨੇ, ਜਿਹੜੇ ਕਿ ਇੱਥੇ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਆਉਂਦੇ ਨੇ, ਆਪਣਾ ਜ਼ੋਰ ਅਜ਼ਮਾਉਂਦੇ ਨੇ, ਮਿਹਨਤ ਕਰਦੇ ਨੇ ਅਤੇ ਆਪਣਾ ਮੰਜ਼ਿਲਾਂ ਨੂੰ ਜਿਹੜਾ ਉਹ ਪ੍ਰਾਪਤ ਕਰਦੇ ਨੇ, ਆਪਣੇ ਸੁਪਨੇ ਨੇ ਪੰਜਾਬ ਪੁਲਿਸ ਜਾਣ ਦੇ ਪੂਰੇ ਕਰਦੇ ਨੇ। ਕਿਉਂਕਿ ਇੱਥੇ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਬਹੁਤ ਹੀ ਜ਼ਿਆਦਾ ਘੱਟ ਫੀਸ ਦੇ ਵਿੱਚ ਵਧੀਆ ਤੋਂ ਵਧੀਆ ਖਾਣਾ ਪੀਣਾ ਤੁਹਾਨੂੰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਵਧੀਆ ਤੋਂ ਵਧੀਆ ਟ੍ਰੇਨਿੰਗ ਪ੍ਰੋਪਰਲੀ। ਜੇ ਤੁਸੀਂ ਐਕਸਪੀਰੀਅੰਸ ਲੈਣਾ ਆਰਮੀ ਦੇ ਵਿੱਚ, ਪੁਲਿਸ ਦੇ ਵਿੱਚ ਕੀ ਹੁੰਦਾ ਹੈ, ਕੀ ਸ਼ਡਿਊਲ ਹੈ ਉੱਥੇ ਸਭ ਚੀਜ਼ਾਂ ਦਾ, ਤਾਂ ਤੁਸੀਂ ਅਕੈਡਮੀ ਜੁਆਇਨ ਕਰ ਸਕਦੇ ਹੋ। ਜੇ ਤੁਹਾਡੀ ਲਾਈਫ ਦੇ ਵਿੱਚ ਡਿਸਪਲਿਨ ਦੀ ਘਾਟ ਹੈ ਤਾਂ ਤੁਸੀਂ ਅਕੈਡਮੀ ਜੁਆਇਨ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਬੈਡ ਹੈਬਿਟ ਹੈ ਕਿਸ ਤਰ੍ਹਾਂ ਦੀ, ਕੋਈ ਰਾਤ ਨੂੰ ਬਹੁਤ ਜ਼ਿਆਦਾ ਫੋਨ ਚਲਾਉਂਦੇ ਹੋ ਤੁਸੀਂ, ਲੇਟ ਨਾਈਟ ਉੱਠਦੇ ਹੋ, ਗਰਾਊਂਡ ਦੀ ਆਦਤ ਨਹੀਂ ਹੈਗੀ ਕੋਈ ਤੁਹਾਨੂੰ, ਠੀਕ ਹੈ, ਕੋਈ ਬਾਹਰਲੇ ਫਾਸਟ ਫੂਡਸ ਦੀ ਆਦਤ ਹੈ, ਕੁਛ ਹੋਰ ਚੀਜ਼ਾਂ, ਇਹ ਸਭ ਚੀਜ਼ਾਂ ਬਹੁਤ ਛੁੱਟੀ ਰਹਿ ਜਾਂਦੀਆਂ ਨੇ। ਇੱਥੇ ਬੱਚੇ ਇਹਨਾਂ ਚੀਜ਼ਾਂ ਤੋਂ ਉੱਪਰ ਹੋ ਕੇ ਆਪਣੇ ਗੋਲ ਵੱਲ ਜਿਹੜਾ ਵੱਧਦੇ ਨੇ। ਉਹਦੇ ਵਿੱਚ ਕੀ ਕਰਦੇ ਨੇ, ਸਵੇਰੇ ਸ਼ਾਮ ਆਪਣੇ ਗਰਾਊਂਡ ਦੀਆਂ ਮਿਹਨਤਾਂ ਲਾਉਂਦੇ ਨੇ, ਉਸ ਤੋਂ ਬਾਅਦ ਫਿਰ ਆਪਣੀ ਪੜ੍ਹਾਈ ਵੱਲ ਧਿਆਨ ਦਿੰਦੇ ਨੇ, ਆਪਣੇ ਗੋਲ ਵਾਲਾ ਜਿਹੜਾ ਅੱਗੇ ਵਧਦੇ ਨੇ।
ਤੁਸੀਂ ਵੀ ਅਕੈਡਮੀ ਜੁਆਇਨ ਕਰ ਸਕਦੇ ਹੋ। ਨੀਚੇ ਤੇ ਨੰਬਰ ਨੇ ਜਿਹੜੇ, ਉਹਨਾਂ ਤੇ WhatsApp ਤੇ ਮੈਸੇਜ ਕਰੋ, ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਲਿਖੀ ਹੋਈ ਮਿਲ ਜੇਗੀ। ਤੇ ਉਸ ਤੋਂ ਬਾਅਦ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਤੋਂ ਅੱਗੇ ਜੋ ਨੀਡੀ ਪੀਪਲ ਹੈ, ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਤੁਹਾਡੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਕਿਸੇ ਬੱਚੇ ਦੀ ਸਰਕਾਰੀ ਨੌਕਰੀ ਪਾਉਣ ਦਾ ਸੁਪਨਾ ਜਿਹੜਾ ਪੂਰਾ ਕਰ ਸਕਦੀ ਹੈ ਦੋਸਤੋ।